ਸਰਕਾਰੀ ਕਾਲਜ ਹੋਇਆ ਹਾਈਟੈਕ, ਐਮਏ ਪੰਜਾਬੀ ਦੇ ਨਾਲ ਨਵੇਂ ਕੋਰਸ ਵੀ ਹੋਏ ਸ਼ੁਰੂ। ਹੁਣ ਘਰ ਬੈਠੇ ਸਰਕਾਰੀ ਕਾਲਜ ਵਿੱਚ ਦਾਖਲਾ ਲੈਣ ਤੇ ਚਾਹਵਾਨ ਆਨਲਾਈਨ ਭਰ ਸਕਦੇ ਹਨ ਦਾਖਲਾ ਫਾਰਮ। Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਉਚੇਰੀ ਸਿੱਖਿਆ ਦੇ ਖੇਤਰ ਵਿੱਚ ਨਵੀਂ ਕ੍ਰਾਂਤੀ ਲਿਆਉਂਦਿਆਂ ਕਈ ਨਵੀਆਂ ਪਹਿਲਕਦਮੀਆਂ ਸ਼ੁਰੂ ਕੀਤੀਆਂ ਜਾ ਰਹੀਆਂ ਹਨ। ਇਹਨਾਂ ਕੋਸ਼ਿਸ਼ਾਂ ਸਦਕਾ ਹੀ ਸਰਕਾਰੀ ਕਾਲਜ ਗੁਰਦਾਸਪੁਰ ਵੱਲੋਂ ਜਿੱਥੇ ਨਵੇਂ ਕੋਰਸ ਸ਼ੁਰੂ ਕੀਤੇ ਗਏ ਹਨ, ਉੱਥੇ ਸੂਚਨਾ ਤਕਨਾਲੋਜੀ ਦੇ ਦੌਰ ਵਿੱਚ ਆਪਣੀ ਪਹੁੰਚ ਨੂੰ ਵਿਸ਼ਵ ਵਿਆਪੀ ਬਣਾਉਂਦਿਆਂ ਨਵੀਂ ਵੈਬਸਾਈਟ ਲਾਂਚ ਕੀਤੀ ਗਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਯੋਗ ਗਵਰਨਮੈਂਟ ਕਾਲਜ ਗੁਰਦਾਸਪੁਰ ਦੇ ਪ੍ਰਿੰਸੀਪਲ ਡਾਕਟਰ ਅਸ਼ਵਨੀ ਭੱਲਾ ਜੀ ਔਰ ਸਾਰੇ ਹੀ ਕਾਲਜ ਦੇ ਸਟਾਫ ਦੇ ਮੈਂਬਰਸ ਔਰ ਟੀਚਿੰਗ ਐਂਡ ਨਾਨ ਟੀਚਿੰਗ ਔਰ ਬਾਕੀ ਜਿਹੜੀ ਸਤਿਕਾਰਯੋਗ ਸ਼ਖਸੀਅਤਾਂ ਆਈਆਂ ਨੇ, ਅੱਜ ਬੜਾ ਖੁਸ਼ੀ ਦਾ ਮੁਕਾਮ ਹੈ ਕਿ ਮੈਂ ਹਮੇਸ਼ਾ ਹੀ ਕਹਿੰਦਾ ਵੀ ਸਰਕਾਰੀ ਕਾਲਜ ਗੁਰਦਾਸਪੁਰ ਦਾ ਪੁਰਾਣਾ ਇਤਿਹਾਸ ਇੱਕ ਬਹੁਤ ਗਰਵਮਈ ਇਤਿਹਾਸ ਰਿਹਾ ਔਰ ਹੌਲੀ ਹੌਲੀ ਜਦੋਂ ਨਿਗਾਰ ਆਇਆ, ਉਹਦੇ ਨਾਲ ਚੀਜ਼ਾਂ ਥੱਲੇ ਜਾਂਦੀਆਂ ਰਹੀਆਂ। ਪਰ ਅੱਜ ਡਾਕਟਰ ਅਸ਼ਵਨੀ ਜੀ, ਤੁਸੀਂ ਔਰ ਤੁਹਾਡੀ ਸਾਰੀ ਟੀਮ ਮੁਬਾਰਕ ਦੀ ਪਾਤਰ ਆ ਕਿ ਤੁਸੀਂ ਗੁਰਦਾਸਪੁਰ ਦੇ ਕਾਲਜ ਨੂੰ ਦੁਬਾਰਾ ਉਹਨਾਂ ਪੁਰਾਣੀਆਂ ਲੀਹਾਂ ਤੇ ਲੈ ਕੇ ਆ ਰਹੇ ਹੋ, ਜਿਸ ਮਕਸਦ ਲਈ ਇਹ ਕਾਲਜ ਜਿਹੜਾ ਸੀ ਗੁਰਦਾਸਪੁਰ ਦੇ ਵਿੱਚ ਬਣਿਆ ਸੀਗਾ। ਮੈਂ ਪਹਿਲਾਂ ਵੀ ਕਿਹਾ, ਦੁਬਾਰਾ ਦੁਹਰਾਉਣਾ ਕਿ ਇਸ ਕਾਲਜ ਨੂੰ ਬਣਾਉਣ ਦੇ ਵਿੱਚ ਗੁਰਦਾਸਪੁਰ ਦੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਸੀ ਔਰ ਲੋਕਾਂ ਨੇ ਬਹੁਤ ਸਾਰੀ ਜ਼ਮੀਨ ਵੀ ਉਦੋਂ ਡੋਨੇਟ ਕੀਤੀ ਸੀ ਤਾਂ ਕਿ ਇਸ ਇਲਾਕੇ ਦੇ ਬੱਚੇ ਵਧੀਆ ਸਿੱਖਿਆ ਲੈ ਸਕਣ, ਵਧੀਆ ਐਜੂਕੇਸ਼ਨ ਲੈ ਸਕਣ ਔਰ ਸਮਾਜ ਦੇ ਵਿੱਚ ਆਪਣਾ ਇੱਕ ਵਧੀਆ ਰੋਲ ਅਦਾ ਕਰ ਸਕਣ। ਮੈਨੂੰ ਅੱਜ ਇਹ ਵੀ ਦੱਸਦਿਆਂ ਖੁਸ਼ੀ ਹੈ ਕਿ ਜਦੋਂ ਤੋਂ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ, ਉਹਨਾਂ ਨੇ ਐਜੂਕੇਸ਼ਨ ਔਰ ਹੈਲਥ ਨੂੰ ਬਹੁਤ ਜ਼ਿਆਦਾ ਤਰਜੀਹ ਜਿਹੜੀ ਆ ਦਿੱਤੀ ਆ ਔਰ ਅੱਜ ਸਰਕਾਰ ਦੀਆਂ ਉਸ ਪ੍ਰੋਗਰਾਮ ਤੇ ਪਾਲਿਸੀਜ਼ ਨੂੰ ਅਸ਼ਵਨੀ ਜੀ, ਤੁਸੀਂ ਔਰ ਤੁਹਾਡੀ ਟੀਮ ਬਖੂਬੀ ਦੇ ਨਾਲ ਇੰਪਲੀਮੈਂਟ ਕਰ ਰਹੀ ਆ ਔਰ ਉਸ ਇੰਪਲੀਮੈਂਟੇਸ਼ਨ ਦੇ ਵਿੱਚ ਅੱਜ ਜਿਹੜੀ ਨਵੀਂ ਡਾਇਨਮਿਕ ਵੈਬਸਾਈਟ ਲਾਂਚ ਕੀਤੀ ਆ, ਉਹਦੇ ਲਈ ਮੈਂ ਕਾਲਜ ਨੂੰ ਮੁਬਾਰਕ ਦਿੰਦਾ। ਇਹ ਬਹੁਤ ਲੋੜ ਸੀ। ਟੈਕਨੋਲੋਜੀ ਕਈ ਤਾਂ ਅੱਗੇ ਨਿਕਲ ਚੁੱਕੀ ਸੀ, ਪਰ ਅਸੀਂ ਗੁਰਦਾਸਪੁਰ ਦੇ ਲੋਕ ਹੌਲੀ ਹੌਲੀ ਪਿੱਛੇ ਸੀਗੇ।
ਉਹ ਜਿਹੜੀ ਹੁਣ ਲੇਟ ਆ, ਉਹਨੂੰ ਮੈਨੂੰ ਅੱਜ ਖੁਸ਼ੀ ਹੈ ਕਿ ਤੁਹਾਡਾ ਸਾਰਾ ਸਟਾਫ ਤੁਹਾਡੀ ਅੰਡਰ ਯੋਰ ਗਾਈਡੈਂਸ ਮਿਲ ਕੇ ਉਸ ਲੇਟ ਨੂੰ ਵੀ ਦੂਰ ਕਰ ਰਿਹਾ। ਔਰ ਅੱਜ ਚੰਗਾ ਲੱਗੂਗਾ ਜਦੋਂ ਗੁਰਦਾਸਪੁਰ ਦਾ ਸਰਕਾਰੀ ਕਾਲਜ ਵੀ ਵੈਬਸਾਈਟ ਦੇ ਉੱਪਰ ਆਊਗਾ, ਬੱਚੇ ਉਹਦੇ ਵਿੱਚ ਇੱਕ ਤੇ ਟਰਾਂਸਪੇਰੈਂਸੀ ਆਊਗੀ, ਦੂਸਰੀ ਟੈਕਨੋਲੋਜੀ ਜਿਹੜੀ ਅਪਡੇਟ ਹੁੰਦੀ ਆ, ਉਹਦਾ ਬਹੁਤ ਵੱਡਾ ਐਡਵਾਂਟੇਜ ਜਿਹੜਾ ਉਹ ਮਿਲਦਾ। ਸੋ ਇਹ ਚੀਜ਼ਾਂ ਮੈਂ ਸਮਝਦਾ ਵੀ ਕਈ ਸਾਲ ਪਹਿਲਾਂ ਚਾਹੀਦੀਆਂ ਸੀਗੀਆਂ, ਜਿਹੜੀਆਂ ਆਪਾਂ ਅੱਜ ਕਰ ਰਹੇ ਹਾਂ। ਸੋ ਦੇਰ ਆਏ ਦਰੁਸਤ ਆਏ, ਕੋਈ ਗੱਲ ਨਹੀਂ। ਕਿਸੇ ਵਕਤ ਮੋਟੀਵੇਸ਼ਨ ਸਪਿਰਿਟ ਵੀ ਮਿਲਦੀ ਉਦੋਂ ਹੈ ਜਦੋਂ ਗਵਰਨਮੈਂਟ ਦਾ ਬਹੁਤ ਵਧੀਆ ਤਰੀਕਾ ਹੋਵੇ ਕੰਮ ਕਰਨ ਦਾ। ਸੋ ਭਗਵੰਤ ਮਾਨ ਜੀ ਦਾ ਤੇ ਹਰਜੋਤ ਬੈਂਸ ਜੀ ਦਾ ਧੰਨਵਾਦ, ਜਿਨ੍ਹਾਂ ਨੇ ਐਜੂਕੇਸ਼ਨ ਨੂੰ ਇੱਕ ਚੰਗੀ ਲੀਹਾਂ ਦੇ ਉੱਪਰ ਪਾਉਣ ਦੀ ਕੋਸ਼ਿਸ਼ ਕੀਤੀ ਆ ਔਰ ਉਹਨਾਂ ਦੇ ਪ੍ਰਯਾਸ ਸਫਲ ਵੀ ਹੋ ਰਹੇ ਨੇ। ਦੂਸਰੀ ਗੱਲ, ਅੱਜ ਮੈਂ ਚੈਨਲ ਦੇ ਰਾਹੀਂ ਔਰ ਮੀਡੀਆ ਰਾਹੀਂ ਗੁਰਦਾਸਪੁਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਸਰਕਾਰੀ ਕਾਲਜ ਦੇ ਵਿੱਚ ਜੇ ਮੈਂ ਕਹਿ ਦੇਵਾਂ ਵੀ ਪਿਛਲੇ ਦਸਾਂ ਸਾਲਾਂ ਦੇ ਵਿੱਚ ਕੋਈ ਨਵੇਂ ਕੋਰਸ ਇੰਟਰੋਡਿਊਸ ਨਹੀਂ ਸੀ ਹੋਏ, ਆ ਪਹਿਲੀ ਵਾਰ ਆ। ਮੈਂ ਸਮਝਦਾ ਅਸ਼ਵਨੀ ਜੀ, ਫਿਰ ਇੱਕ ਵਾਰੀ ਦੁਬਾਰਾ ਮੈਂ ਘੜੀ ਘੜੀ ਤੁਹਾਨੂੰ ਔਰ ਤੁਹਾਡੀ ਟੀਮ ਨੂੰ ਵਧਾਈ ਦੇ ਰਿਹਾ ਵੀ ਉਹ ਕੰਮ, ਉਹ ਹੱਕ ਬੱਚਿਆਂ ਦਾ ਜਿਹੜਾ ਉਹਨਾਂ ਨੂੰ ਦਸ ਸਾਲ ਪਹਿਲਾਂ ਮਿਲਣਾ ਚਾਹੀਦਾ ਸੀਗਾ, ਉਹ ਅੱਜ ਦਸ ਸਾਲ ਬਾਅਦ ਮਿਲ ਰਿਹਾ। ਇਮੇਜਿਨ ਕਰੋ ਵੀ ਜਿਹੜੇ ਬੱਚੇ ਪਿਛਲੇ ਦਸ ਸਾਲ ਰਹਿ ਗਏ, ਉਹ ਇਸ ਸਹੂਲਤ ਤੋਂ ਵਾਂਝੇ ਰਹਿ ਕੇ ਅੱਗੇ ਚਲੇ ਗਏ, ਉਸ ਉਸ ਜਿਹੜਾ ਗੈਪ ਹੈ ਉਹਨੂੰ ਕੌਣ ਪੂਰਾ ਕਰੂਗਾ? ਪਰ ਅੱਜ ਗੁਰਦਾਸਪੁਰ ਦੇ ਵਿੱਚ ਜਦੋਂ ਅਸੀਂ ਕਨਵੋਕੇਸ਼ਨ ਡੇ ਮਨਾਇਆ ਸੀਗਾ ਔਰ ਉਸ ਵਕਤ ਡਾਕਟਰ ਕਰਮਜੀਤ ਜੀ, ਜਿਹੜੇ ਵਾਈਸ ਚਾਂਸਲਰ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ, ਉਹ ਇਸ ਕਨਵੋਕੇਸ਼ਨ ਦੇ ਵਿੱਚ ਆਏ ਸੀਗੇ ਔਰ ਉਸ ਵਕਤ ਮੈਂ ਵੀ ਮੰਗ ਕੀਤੀ ਸੀਗੀ ਔਰ ਉਹਦੀ ਫਿਰ ਜਿਹੜੀ ਮਿਹਨਤ ਸੀਗੀ ਉਹ ਪ੍ਰਿੰਸੀਪਲ ਸਾਹਿਬ ਔਰ ਉਹਨਾਂ ਦੇ ਸਟਾਫ ਨੇ ਕਰਕੇ ਅੱਜ ਮੈਨੂੰ ਗੁਰਦਾਸਪੁਰ ਦੇ ਲੋਕਾਂ ਨੂੰ ਦੱਸਦਿਆਂ ਖੁਸ਼ੀ ਆ ਕਿ ਚਾਰ ਨਵੇਂ ਕੋਰਸ ਸਰਕਾਰੀ ਗਵਰਨਮੈਂਟ ਕਾਲਜ, ਸਰਕਾਰੀ ਕਾਲਜ ਦੇ ਵਿੱਚ ਆਏ ਨੇ, ਜਿਹਦੇ ਵਿੱਚ ਬੀਕਾਮ ਜਿਹੜਾ ਟੈਕਸ ਪਲੈਨਿੰਗ ਔਰ ਮੈਨੇਜਮੈਂਟ ਆ, ਜਿਹਦੇ ਵਿੱਚ ਨੌਜਵਾਨ ਬੱਚੇ ਗ੍ਰੈਜੂਏਸ਼ਨ ਕਰਕੇ ਥੋੜ੍ਹਾ ਬਹੁਤ ਆਪਣੀ ਇੰਪਲੋਇਮੈਂਟ ਦਾ ਜ਼ਰੀਆ ਵੀ ਬਣਾ ਸਕਦੇ ਨੇ, ਟੈਕਸੇਸ਼ਨ ਦਾ ਕੰਮ ਕਰ ਸਕਦੇ ਨੇ ਤਾਂ ਕਿ ਉਹਨਾਂ ਦੀ ਰੋਜ਼ੀ ਰੋਟੀ ਦਾ ਸਿਸਟਮ ਜਿਹੜਾ ਚੱਲ ਸਕੇ। ਦੂਸਰਾ ਬੀਬੀਏ, ਔਰ ਬੀਬੀਏ ਵੀ ਬੈਂਕਿੰਗ ਦੇ ਵਿੱਚ, ਫਾਈਨੈਂਸ਼ੀਅਲ ਸਰਵਿਸਿਜ਼ ਦੇ ਵਿੱਚ ਔਰ ਇੰਸ਼ੋਰੈਂਸ ਦੇ ਵਿੱਚ, ਜਿਹੜੀਆਂ ਰੋਜ਼ਮੱਰਾ ਦੀਆਂ ਚੀਜ਼ਾਂ ਨੇ, ਜਿਹੜੇ ਕਿਸੇ ਵੇਲੇ ਬੈਂਕਿੰਗ ਦੇ ਵਿੱਚ ਲੋੜ ਪੈ ਜਾਂਦੀ ਹੈ, ਕਿਤੇ ਪ੍ਰਾਈਵੇਟ ਕੰਪਨੀਜ਼ ਦੇ ਵਿੱਚ ਲੋੜ ਪੈ ਜਾਂਦੀ ਆ, ਔਰ ਸਾਡੇ ਇੱਥੋਂ ਦੇ ਬੱਚਿਆਂ ਦੇ ਵਿੱਚ ਬੇਰੁਜ਼ਗਾਰੀ ਹੋਣ ਕਰਕੇ ਉਹ ਇਕਵਿਪਡ ਨਹੀਂ ਸੀਗੇ ਵੀ ਆਹ ਇਹਨਾਂ ਚੀਜ਼ਾਂ ਨੂੰ ਪੜ੍ਹ ਕੇ ਉਹ ਕੰਪੀਟ ਕਰ ਸਕਣ। ਸੋ ਆਹ ਕੋਰਸਿਸ ਦੇ ਨਾਲ ਉਹਦੇ ਵਿੱਚ ਵੀ ਸਾਨੂੰ ਉਹਨਾਂ ਨੂੰ ਇੰਪਲੋਇਮੈਂਟ ਜਨਰੇਟ ਕਰਨ ਦੇ ਵਿੱਚ ਵੀ ਬਹੁਤ ਵੱਡੀ ਸਹੂਲਤ ਮਿਲੂਗੀ। ਤੀਸਰਾ ਐਮਕਾਮ, ਉਹ ਵੀ ਹੁਣ ਇੱਥੇ ਲਾਂਚ ਹੋ ਗਿਆ। ਔਰ ਚੌਥੀ ਐਮਏ ਪੰਜਾਬੀ, ਜਿਹਦੀ ਮਾਂ ਬੋਲੀ, ਜਿਹਦੇ ਪਿੱਛੇ ਅਸੀਂ ਸਾਰਾ ਸਾਡਾ ਪੰਜਾਬ ਔਰ ਪੰਜਾਬੀਅਤ ਕਿਤੇ ਨਾ ਕਿਤੇ ਉਸ ਗੱਲ 'ਚ ਖਿਲਾਫ ਸੀਗੀ, ਅੱਜ ਉਸ ਨੂੰ ਦੁਬਾਰਾ ਸਾਡੀ ਮਾਂ ਬੋਲੀ ਨੂੰ ਅੱਗੇ ਡਿਵੈਲਪ ਕਰਨ ਲਈ, ਪ੍ਰੋਤਸਾਹਿਤ ਕਰਨ ਲਈ, ਉਤਸ਼ਾਹਿਤ ਕਰਨ ਲਈ ਇਹ ਜਿਹੜੀ ਐਮਏ ਪੰਜਾਬੀ ਆ ਉਹ ਵੀ ਸ਼ੁਰੂ ਹੋਈ ਆ। ਔਰ ਮੈਂ ਇੱਕ ਗੱਲ ਕਹਿਣਾ ਵੀ ਸਾਡੀ ਸਰਕਾਰ ਦੀ ਨੀਤੀ ਵੀ ਬੜੀ ਵਧੀਆ ਤੇ ਨੀਅਤ ਵੀ ਬਹੁਤ ਵਧੀਆ। ਜਦੋਂ ਨੀਅਤ ਠੀਕ ਹੋ ਜਾਵੇ ਤੇ ਪਰਮੇਸ਼ਵਰ ਵੀ ਸਹਾਈ ਹੋ ਜਾਂਦਾ। ਆ ਤਿੰਨ ਮਹੀਨੇ ਪਹਿਲਾਂ ਕੋਸ਼ਿਸ਼ ਕੀਤੀ ਸੀ, ਸਰਕਾਰ ਨੂੰ ਵੀ ਬੇਨਤੀ ਕੀਤੀ, ਯੂਨੀਵਰਸਿਟੀ 'ਚ ਵੀ ਕੀਤਾ ਔਰ ਪ੍ਰਿੰਸੀਪਲ ਸਾਹਿਬ ਔਰ ਸਟਾਫ ਨੇ ਪੂਰਾ ਜ਼ੋਰ ਲਾ ਕੇ ਔਰ ਚਾਰੇ ਕੋਰਸ ਗਵਰਨਮੈਂਟ ਕਾਲਜ ਦੇ ਵਿੱਚ ਸ਼ੁਰੂ ਹੋ ਗਏ ਨੇ, ਐਡਮਿਸ਼ਨ ਸ਼ੁਰੂ ਹੋ ਗਈਆਂ ਨੇ। ਕਈ ਵਾਰੀ ਕੀ ਹੁੰਦਾ ਸੀਗਾ ਕਿ ਪ੍ਰੋਜੈਕਟ ਬਣ ਜਾਂਦੇ ਸੀਗੇ, ਇਨੋਗਰੇਟ ਹੋ ਜਾਂਦੇ ਸੀ ਔਰ ਪਾਈਪਲਾਈਨ 'ਚ ਪਏ ਰਹਿੰਦੇ ਸੀਗੇ, ਪਰ ਇਹ ਪਹਿਲਾ ਇੰਸਟਾਂਸ ਹੈ ਜਿੱਥੇ ਦਸਾਂ ਬਾਰਾਂ ਸਾਲਾਂ ਤੋਂ ਬਾਅਦ ਚਾਰ ਨਵੇਂ ਕੋਰਸ ਸ਼ੁਰੂ ਹੋ ਕੇ ਲਾਂਚ ਹੋ ਗਏ, ਐਡਮਿਸ਼ਨ ਸ਼ੁਰੂ ਹੋ ਗਈਆਂ। ਔਰ ਮੈਨੂੰ ਅੱਜ ਗੁਰਦਾਸਪੁਰ ਦੇ ਇਲਾਕਾ ਵਾਸੀਆਂ ਨੂੰ ਦੱਸਦਿਆਂ ਵੀ ਖੁਸ਼ੀ ਆ ਕਿ ਜੇ ਆਪਾਂ ਪਿਛਲੇ ਸਾਲ ਦੇ ਦਾਖਲੇ ਦੇਖ ਲਈਏ ਸਰਕਾਰੀ ਕਾਲਜ ਦੇ ਵਿੱਚ, ਤੇ ਅੱਜ ਦੇ ਦਾਖਲੇ ਪਿਛਲੇ ਸਾਲਾਂ ਨਾਲੋਂ ਕਿਤੇ ਵਧੇਰੇ ਨੇ। ਔਰ ਮੈਂ ਸਮਝਦਾ ਵੀ ਕਿਉਂ ਵਧੇ ਨੇ, ਕਿਉਂਕਿ ਮਾਪਿਆਂ ਦਾ ਤੇ ਬੱਚਿਆਂ ਦਾ ਕੌਨਫੀਡੈਂਸ ਸੰਸਥਾ ਦੇ ਵਿੱਚ ਬਣਿਆ, ਇੰਸਟੀਟਿਊਸ਼ਨ ਦੇ ਵਿੱਚ ਬਣਿਆ। ਔਰ ਜਿਸ ਵਕਤ ਸੰਸਥਾ ਔਰ ਇੰਸਟੀਟਿਊਸ਼ਨ ਦੇ ਵਿੱਚ ਵਿਸ਼ਵਾਸ ਬਣ ਜਾਵੇ ਤੇ ਫਿਰ ਲੋਕ ਦਾਖਲਾ ਲੈਂਦੇ ਨੇ, ਕਿਉਂਕਿ ਪਹਿਲਾਂ ਲੋਕਾਂ ਕੋਲ ਮਜਬੂਰੀ ਸੀ, ਉਹਨਾਂ ਕੋਲ ਉਹ ਵੇਅਰ ਵਿਦਰਸ ਨਹੀਂ ਸੀ ਇੱਥੇ, ਜਿਹਦੇ ਕਰਕੇ ਬੱਚੇ ਤੇ ਦਾਖਲਾ ਲੈਂਦੇ ਔਰ ਲੋਕਾਂ ਨੂੰ ਪ੍ਰਾਈਵੇਟ ਕਾਲਜਾਂ 'ਚ ਜਾਣਾ ਪੈਂਦਾ ਸੀ। ਮਾਂ ਪਿਓ ਕੋਲ ਪੈਸੇ ਵੀ ਨਹੀਂ ਸੀ ਹੁੰਦੇ, ਪਰ ਫਿਰ ਵੀ ਉਹ ਮਜਬੂਰੀ ਦੇ ਵਿੱਚ ਕਿਤੇ ਕਰਜ਼ੇ ਚੁੱਕ ਕੇ, ਕੋਈ ਚੀਜ਼ ਵੇਚ ਕੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਸੀ। ਅੱਜ ਘੱਟ ਫੀਸਾਂ ਦੇ ਉੱਪਰ ਗਵਰਨਮੈਂਟ ਕਾਲਜ ਗੁਰਦਾਸਪੁਰ ਜਿਹੜਾ ਸਾਰੇ ਕੋਰਸ ਜਿਹੜੇ ਨੇ ਇਲਾਕਾ ਵਾਸੀਆਂ ਨੂੰ ਦੇ ਰਿਹਾ।